ਨਾਮ ਜਪੀ, ਚੰਗੇ ਕਰਮ ਕਰੀ, ਸਭ ਕੁਝ ਕਰਕੇ ਨਾ ਸੰਤੋਖ ਦਾ ਸੁਹਾਗਾ ਰੱਖੀ, ਕਾਹਲਾ ਨਾ ਪਈ। ਇਹ ਨਾ ਹੋਵੇ ਤੂੰ ਗੁਰੂ ਨੂੰ ਉਲਾਂਭਾ ਦੇਣ ਲੱਗ ਜਾਏ, ਮੈਂ ਕੀ ਮਾੜਾ ਕੀਤਾ, ਮੇਰਾ ਰੱਬ ਨੇ ਕਿਉਂ ਮਾੜਾ ਕਰਤਾ। ਨਾਮ ਜਪ ਕੇ ਲੋਕਾਂ ਨੂੰ ਦੱਸਣ ਲੱਗ ਜਾਏ, ਦਾਨ ਕਰਕੇ ਲੋਕਾਂ ਨੂੰ ਦੱਸਣ ਲੱਗ ਜਾਏ ਮੈਂ ਦਾਨ ਕੀਤਾ। ਭਾਈ ਜਿਹੜਾ ਲੋਕਾਂ ਵਿੱਚ ਉੱਪਰ ਰਹਿ ਜਾਏ, ਹਉਮੈ ਦੇ ਜਾਨਵਰਾਂ ਨੇ, ਹਉਮੈ ਦੇ ਪੰਛੀਆਂ ਨੇ ਚੁਗ ਜਾਣਾ। ਦਾਣਾ ਖੇਤ ਵਿੱਚ ਉੱਪਰ ਰਹਿ ਗਿਆ ਨਾ, ਉਹ ਪੰਛੀ ਚੁਗ ਜਾਂਦੇ। ਬੀਜਿਆ ਹੋਇਆ ਧਾਨ ਲੋਕਾਂ ਵਿੱਚ ਦੱਸ ਦਿੱਤਾ, ਹਉਮੈ ਰੂਪੀ ਪੰਛੀਆਂ ਨੇ ਚੁਗ ਜਾਣਾ, ਰੱਬ ਦੀ ਦਰਗਾਹ ਵਿੱਚ ਨਹੀਂ ਪ੍ਰਵਾਨ ਹੋਣਾ। ਇਸ ਲਈ ਸਭ ਕੁਝ ਕਰਕੇ ਸੰਤੋਖ ਦਾ ਸੁਹਾਗਾ ਮਾਰਦੇ, ਮੈਂ ਨਹੀਂ ਕੁਝ ਵੀ ਕੀਤਾ ਵਾਹਿਗੁਰੂ, ਸਭ ਕੁਝ ਤੁਸੀਂ ਕਰਾਇਆ। ਆਪਣਾ ਨਾਮ ਜਪ, ਸੇਵਾ ਕਰ, ਸਿਮਰਨ ਕਰ, ਦਾਨ ਪੁੰਨ ਕਰ, ਪਰ ਵਿਖਾਵਾ ਨਾ ਕਰ। ਆਪਸ ਕੋ ਕਰ ਕਛ ਨਾ ਜਣਾਵੇ, ਹਰ ਹਰ ਨਾਮ ਹਿਰਦੈ ਸਦ ਧਿਆਵੇ। ਜਦੋਂ ਸੰਤੋਖ ਮਨ ਚ ਆ ਗਿਆ, ਜੋ ਰੱਬ ਨੇ ਦਿੱਤਾ ਠੀਕ ਹੈ, ਜੇ ਕੋਈ ਕੰਮ ਬਣ ਗਿਆ ਤੁਹਾਡਾ ਤਾਂ ਵੀ ਠੀਕ ਹੈ, ਜੇ ਕੋਈ ਅਰਦਾਸ ਨਹੀਂ ਪੂਰੀ ਹੋਈ ਨਾ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਅਗਲੇ ਸਾਲ ਹੋ ਜਾਏਗੀ, ਜਦੋਂ ਵਾਹਿਗੁਰੂ ਨੇ ਕਿਰਪਾ ਬਖਸ਼ਿਸ਼ ਕਰਨੀ ਹੈ ਉਦੋਂ ਮਿਲ ਜਾਏਗਾ। ਇਹ ਨਹੀਂ ਵੀ ਰੋਸ ਕੀਤਾ, ਗੁਰਦੁਆਰਾ ਬਦਲ ਲਿਆ, ਕਿਸੇ ਹੋਰ ਜਗ੍ਹਾ ਤੇ ਜਾਣ ਲੱਗ ਪਏ, ਇਹਦਾ ਮਤਲਬ ਸਬਰ ਸੰਤੋਖ ਨਹੀਂ ਹੈ। ਪਾਤਸ਼ਾਹ ਕਹਿੰਦੇ ਦੋਏ ਚੀਜ਼ਾਂ ਧਰਮ ਵਿੱਚ ਚਾਹੀਦੀਆਂ, ਸੰਤੋਖ ਚਾਹੀਦਾ, ਮੁੰਦਾ ਸੰਤੋਖ, ਸ਼ਰਮ ਪਤ ਝੋਲੀ।